Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲੰਗਰ ਚੱਲ ਰਿਹਾ ਹੈ, ਸੇਵਾਦਾਰ ਸੇਵਾ ਕਰ ਰਹੇ ਨੇ। ਜੋ ਕਿ ਚਾਹ ਦਾ ਲੰਗਰ।
ਸਿਰਫ ਚਾਰ ਹਜ਼ਾਰ ਰੁਪਏ ਪਾਇਆ ਮੈਂ।
ਜੀਟੀ ਰੋਡ ਤਰਾਵੜੀ ਤੇ ਗੁਰੂ ਕਾ ਲੰਗਰ। ਸੰਗਤ ਜੀ, ਦੇਖੋ, ਸੇਵਾਦਾਰ ਸੇਵਾ ਕਰ ਰਹੇ ਨੇ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਗਤ ਮਾਤਾ ਗੁਜਰ ਕੌਰ ਜੀ ਸ਼ਹਾਦਤ ਨੂੰ ਸਮਰਪਿਤ ਗਿਆਰ੍ਹਵਾਂ ਗੁਰੂ ਕਾ ਲੰਗਰ, ਲੰਗਰ ਦੀ ਸੇਵਾ ਚੱਲ ਰਹੀ ਹੈ। ਸੰਗਤ ਜੀ, ਦੇਖੋ, ਪ੍ਰਸ਼ਾਦ ਵਿੱਚ ਚੋਲਾਂ ਦਾ ਪ੍ਰਸ਼ਾਦ, ਦਾਲ, ਫੁਲਕਾ। ਆ ਦੇਖੋ ਜੀ, ਸਤਨਾਮ ਵਾਹਿਗੁਰੂ। ਸੇਵਾਦਾਰ ਸੇਵਾ ਕਰ ਰਹੇ ਨੇ। ਆ ਦੇਖੋ ਸੰਗਤ ਜੀ, ਛੋਟੇ ਛੋਟੇ ਬੱਚੇ ਵੀ ਸੇਵਾ ਕਰ ਰਹੇ ਨੇ। ਇੱਧਰ ਬਰਤਨ ਸਾਫ਼ ਕੀਤੇ ਜਾ ਰਹੇ ਨੇ। ਆ ਦੇਖੋ ਜੀ,
ਸਾਈਡ ਤੇ ਲਾ ਵੀਰੇ।
ਇੱਧਰ ਬ੍ਰੈਡ ਆਏ ਨੇ ਸੰਗਤ ਜੀ, ਦੇਖੋ। ਸਤਨਾਮ ਵਾਹਿਗੁਰੂ।
ਟਰਾਲੀ ਚੱਲਦੀ ਕਰਦੇ, ਲੰਗਰ ਛਕਾ ਕੇ ਵਾਹਿਗੁਰੂ ਜੀ ਵੀਰ ਜੀ।
ਸੰਗਤਾਂ ਲੰਗਰ ਛਕ ਰਹੀਆਂ ਨੇ। ਛੋਟੇ ਛੋਟੇ ਬੱਚੇ ਵੀ ਲੰਗਰ ਛਕ ਰਹੇ ਆ। ਆ ਦੇਖੋ ਜੀ, ਇੱਧਰ ਆਲੂਆਂ ਦੀ ਸਬਜ਼ੀ ਬਣਾਈ ਜਾ ਰਹੀ ਹੈ। ਦੇਖੋ ਜੀ, ਸਤਨਾਮ ਵਾਹਿਗੁਰੂ। ਆ ਦੇਖੋ ਜੀ, ਉਧਰ ਚਾਹ ਦਾ ਲੰਗਰ ਵੀ ਤਿਆਰ ਕੀਤਾ ਜਾ ਰਿਹਾ। ਵਾਹਿਗੁਰੂ ਜੀ। ਸੰਗਤ ਜੀ, ਆਹ ਦੇਖੋ, ਚੋਲਾਂ ਦਾ ਪ੍ਰਸ਼ਾਦ ਦੇਖੋ ਜੀ। ਇੱਧਰ ਮਿਰਚਾਂ, ਜੋ ਕਿ ਮਸਾਲਾ ਤਿਆਰ ਕੀਤਾ ਜਾ ਰਿਹਾ ਹੈ। ਮਿਰਚਾਂ ਪੀਸੀ ਜਾ ਰਹੀਆਂ ਨੇ।
ਤੰਦੂਰ ਦੇ ਪ੍ਰਸ਼ਾਦੇ। ਆ ਦੇਖੋ ਸੰਗਤ ਜੀ, ਜੋ ਕਿ ਵੀਰ ਸਾਡੇ ਸੇਵਾ ਕਰ ਰਹੇ ਨੇ। ਆ ਦੇਖੋ ਜੀ, ਪ੍ਰਸ਼ਾਦੇ ਹੀ ਪ੍ਰਸ਼ਾਦੇ। ਸਤਨਾਮ ਵਾਹਿਗੁਰੂ। ਸੇਵਾਦਾਰ ਸੇਵਾ ਕਰ ਰਹੇ ਨੇ ਵਾਹਿਗੁਰੂ ਜੀ। ਸਤਨਾਮ ਵਾਹਿਗੁਰੂ। ਆ ਦੇਖੋ ਜੀ, ਸਬਜ਼ੀਆਂ, ਗਾਜਰ, ਗੋਭੀ, ਪਿਆਜ਼। ਸੰਗਤ ਜੀ, ਬ੍ਰੈਡ ਪਕੌੜੇ ਦਾ ਪ੍ਰਸ਼ਾਦ ਵੀ ਤਿਆਰ ਕੀਤਾ ਗਿਆ ਹੈ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸੁਰਿੰਦਰ ਜੀ।
ਤੁਹਾਡਾ ਕੀ ਨਾਮ ਹੈ ਭਾਜੀ?
ਸਰਵਣ।
ਕਿਹੜੇ ਪਿੰਡ ਦੇ ਹੋ ਤੁਸੀਂ?
ਲਾਡਵਾ। ਸੰਡੀਰ।
ਸੰਡੀਰ ਤੋਂ। ਆ ਦੇਖੋ ਜੀ, ਜੋ ਕਿ ਬ੍ਰੈਡ ਤਿਆਰ ਕਰ ਰਹੇ ਨੇ ਸੰਗਤ ਜੀ। ਆ ਸਾਡੇ ਅੱਗੇ ਜੋ ਕਿ ਇਹਨਾਂ ਦੇ ਹੈੱਡ ਨੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਸੋਮਚੰਦ।
ਸੋਮਚੰਦ ਜੀ, ਜੋ ਕਿ ਨੀਲੋ ਖੜੀ ਤੋਂ ਨੇ। ਇਹਨਾਂ ਦਾ ਸਾਨੂੰ ਪਤਾ ਹੈ ਕਿਉਂਕਿ ਇਹ ਮਸ਼ਹੂਰ ਹਲਵਾਈ ਨੇ। ਇੱਧਰ ਦੇਖੋ ਸਾਡੇ ਵੀਰ, ਇਹ ਵੀ ਬ੍ਰੈਡ ਤਿਆਰ ਕਰ ਰਹੇ ਆ। ਹੋਰ ਭਾਜੀ ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਕਿਹੜੇ ਪਿੰਡ ਦੇ ਹੋ?
ਆਹ ਲੀਲੋ ਖੇੜੀ ਆਪਣੇ।
ਕਿਹੜੇ ਪਿੰਡ ਦੇ ਹੋ?
ਨੀਲੇ ਖੜੀ ਦੇ।
ਨੀਲੋ ਖੜੀ ਤੋਂ। ਆ ਦੇਖੋ ਜੀ ਸੰਗਤ ਜੀ, ਦੇਖੋ ਕਿੰਨੇ ਸਾਰੇ ਬ੍ਰੈਡ ਤਿਆਰ ਕੀਤੇ ਗਏ ਨੇ। ਇੱਧਰ ਵੀਰ ਜੀ
ਹਾਂਜੀ,
ਬ੍ਰੈਡ ਦੀ ਸੇਵਾ ਕਰ ਰਹੇ ਨੇ, ਕਟਿੰਗ ਦੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ। ਜਗੀਰ ਸਿੰਘ ਹਲਵਾਈ,
ਕਿਹੜੇ ਪਿੰਡ ਦੇ ਹੋ?
ਪਿੰਡ ਸ਼ੇਰਪੁਰ।
ਸੇਵਾ ਕਿਸ ਟਾਈਮ ਦੇ ਕਰ ਰਹੇ ਇੱਥੇ?
ਸੇਵਾ ਤੇ ਬਈ ਅੱਜ ਤੋਂ ਸ਼ੁਰੂਆਤ ਹੋਏ ਆ ਬਸ।
ਸਵੇਰ ਦੇ?
ਹਾਂਜੀ, ਸਵੇਰ ਤੋਂ ਹੋਏ ਆ।
ਕਿੰਨੇ ਵਜੇ ਲੱਗੇ ਸੇਵਾ ਕਰਨ?
ਬਸ ਪੰਜ ਵਜੇ ਅਸੀਂ ਆ ਗਏ ਸੀ।
ਪੰਜ ਵਜੇ ਸਵੇਰੇ।
ਅਸੀਂ ਚਾਚਾ ਬ੍ਰੈਡ ਲੈ ਕੇ ਆਓ।
ਸੰਗਤ ਜੀ ਦੇਖੋ, ਗੁਰੂ ਘਰ ਦਾ ਲੰਗਰ ਤਿਆਰ ਕੀਤਾ ਜਾ ਰਿਹਾ ਹੈ। ਸਤਨਾਮ ਵਾਹਿਗੁਰੂ। ਆ ਸਾਡਾ ਵੀਰ ਜੋ ਕਿ ਮੌਕੇ ਤੇ ਪਹੁੰਚਿਆ ਹੈ। ਕੀ ਹਾਲ ਹੈ ਵੀਰ ਸਰਬਜੀਤ?
ਵਧੀਆ ਜੀ, ਵਧੀਆ।
ਕਿੱਥੇ ਰਹਿੰਦਾ ਅੱਜ ਕੱਲ੍ਹ?
ਅੱਜ ਕੱਲ੍ਹ ਬੜੋਲੀ ਕਾਰ ਸੇਵਾ ਵਾਲੇ ਬਾਬਿਆਂ ਕੋਲ।
ਆ ਦੇਖੋ ਜੀ, ਇਹ ਸਾਡਾ ਵੀਰ ਜੇ ਸਰਬਜੀਤ ਸਿੰਘ,
ਹਾਂ, ਪੁਰਾਣੇ ਬੰਦੇ ਆ।
ਗੁਰੂ ਘਰ ਬੜੀ ਸੇਵਾ ਕਰਦਾ ਜੀ ਡਰਾਈਵਰੀ ਦੀ। ਚੰਗਾ ਵੀਰ ਮੇਰਿਆ। ਇੱਧਰ ਦਾਲ ਦੇਖੋ ਜੀ, ਜੋ ਕਿ ਵੀਰ ਜੀ ਸੇਵਾ ਕਰ ਰਹੇ ਆ। ਆ ਦੇਖੋ ਜੀ, ਚਾਹ ਦੀ ਸੇਵਾ ਕੀਤੀ ਜਾ ਰਹੀ ਹੈ, ਕੇਤਲੀ ਵਿੱਚ ਪਾਈ ਜਾ ਰਹੀ ਹੈ ਸੰਗਤ ਜੀ।
ਜੀ ਆਇਓ, ਲੰਗਰ ਛਕ ਕੇ ਜਾਓ ਜੀ।
ਸਤਨਾਮ ਵਾਹਿਗੁਰੂ।
ਦਾਲ ਚੌਲ ਪ੍ਰਸ਼ਾਦੇ ਦਾ ਲੰਗਰ ਤਿਆਰ ਹੈ ਜੀ, ਨਾਲ ਚਾਹ ਦਾ ਲੰਗਰ। ਪਿੱਛੇ ਸਾਈਡ ਤੇ ਲਾ ਕੇ ਲੰਗਰ ਛਕੋ ਵਾਹਿਗੁਰੂ ਜੀ।
ਸਤਨਾਮ ਵਾਹਿਗੁਰੂ। ਸੰਗਤ ਜੀ ਆਹ ਦੇਖੋ, ਬੜੇ ਕਰਮਾਂ ਭਾਗਾਂ ਵਾਲੇ ਆ ਜੋ ਕਿ ਸਾਨੂੰ ਸੰਗਤਾਂ ਦੇ ਦਰਸ਼ਨ ਹੋ ਰਹੇ ਨੇ।
ਦਾਲ ਚੌਲ ਪ੍ਰਸ਼ਾਦੇ ਦਾ ਲੰਗਰ ਤਿਆਰ ਹੈ ਜੀ, ਨਾਲ ਚਾਹ ਦਾ ਲੰਗਰ ਤਿਆਰ ਹੈ ਜੀ, ਛਕ ਕੇ ਜਾਓ ਜੀ।
ਲੰਗਰ ਦੀ ਸੇਵਾ ਹੋ ਰਹੀ ਹੈ ਇੱਥੇ।
ਆਜੋ ਵਾਹਿਗੁਰੂ ਜੀ, ਆਜੋ, ਚਾਹ ਦਾ ਲੰਗਰ ਛਕ ਕੇ ਜਾਓ ਜੀ।
ਗੁਰੂ ਕਾ ਲੰਗਰ। ਸੰਗਤ ਜੀ ਦੇਖੋ, ਇੱਧਰ ਸਫਾਈ ਵੀ ਕੀਤੀ ਜਾ ਰਹੀ ਹੈ। ਸਤਨਾਮ ਵਾਹਿਗੁਰੂ।
ਆ ਸਵਿਫਟ ਗੱਡੀ ਵਾਲੇ ਵੀਰ ਨੂੰ ਲੰਗਰ ਛਕਾਓ ਜੀ। ਵਾਹਿਗੁਰੂ ਜੀ, ਗੁਰੂ ਦਾ ਲੰਗਰ ਤਿਆਰ ਹੈ, ਛਕ ਕੇ ਜਾਓ ਜੀ।
ਆਹ ਦੇਖੋ ਜੀ, ਚਾਹ ਦਾ ਲੰਗਰ ਜੋ ਕਿ ਵੀਰ ਸਾਡੇ ਸੇਵਾ ਕਰ ਰਹੇ ਆ। ਸੰਗਤ ਜੀ ਦੇਖੋ, ਸਤਨਾਮ ਵਾਹਿਗੁਰੂ। ਸਤਿ ਸ਼੍ਰੀ ਅਕਾਲ ਚਾਚਾ ਜੀ, ਠੀਕ ਹੋ ਚਾਚਾ ਜੀ? ਆਹ ਦੇਖੋ ਜੀ ਸੰਗਤ ਜੀ, ਇੱਧਰ ਗੱਡੀਆਂ ਰੋਕ ਰੋਕ ਕੇ ਵੀ ਚਾਹ ਦਾ ਪ੍ਰਸ਼ਾਦ ਦਿੱਤਾ ਜਾ ਰਿਹਾ ਹੈ। ਸੇਵਾ।
ਉਹ ਚਾਹ ਦਾ ਲੰਗਰ ਛਕ ਕੇ ਜਾਓ ਜੀ, ਨਾ ਗੱਡੀ ਸਾਈਡ ਤੇ ਲਵਾ ਕੇ।
ਸਤਿ ਸ਼੍ਰੀ ਅਕਾਲ ਬਾਬਾ ਜੀ, ਅੱਜ ਸੇਵਾ ਕਿੰਨੇ ਵਜੇ ਸ਼ੁਰੂ ਹੋਈ ਇੱਥੇ?
ਸਤਿ ਸ੍ਰੀ ਅਕਾਲ ਜੀ। ਅੱਜ ਸਵੇਰ ਦਾ ਹੀ ਚਾਹ ਬ੍ਰੈਡ ਤੇ ਗੁਰੂ ਦਾ ਲੰਗਰ, ਦਾਲ ਫੁਲਕਾ ਤੇ ਚੌਲ ਸਵੇਰ ਦੇ ਚੱਲ ਰਹੇ ਜੀ।
ਅੱਜ ਵੀਰ ਜੀ ਕਿੰਨੀ ਤਰੀਕ ਹੈ?
ਅੱਜ ਪੱਚੀ ਤਰੀਕ ਹੈ ਜੀ।
ਪੱਚੀ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਤੇਈ ਨੂੰ। ਆ ਦੇਖੋ ਜੀ, ਸਾਹਿਬਜ਼ਾਦੇ ਦੀ ਯਾਦ ਵਿੱਚ ਲੰਗਰ ਚੱਲ ਰਿਹਾ। ਸੰਗਤ ਜੀ, ਆਪਣਾ ਸ਼ੁਭ ਨਾਮ ਕੀ ਭਾਜੀ?
ਗੁਲਾਬ ਸਿੰਘ ਜੀ।
ਗੁਲਾਬ ਸਿੰਘ ਜੀ, ਧੰਨਵਾਦ ਭਾਜੀ। ਆ ਦੇਖੋ ਸੰਗਤ ਜੀ, ਬ੍ਰੈਡ ਹੀ ਬ੍ਰੈਡ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸੰਗਤ ਜੀ, ਇੱਧਰ ਰਾਸ਼ਨ ਪਾਣੀ ਸਾਰਾ ਜੋ ਕਿ ਪਹੁੰਚਿਆ ਹੋਇਆ ਹੈ। ਆ ਦੇਖੋ ਜੀ, ਸਿਲੰਡਰ ਵੀ, ਰਾਸ਼ਨ ਪਾਣੀ। ਆ ਵੀਰ ਸਾਡੇ ਬ੍ਰੈਡ ਬਣਾ ਰਹੇ ਨੇ, ਸੇਵਾਦਾਰ ਸੇਵਾ ਕਰ ਰਹੇ ਨੇ।